ਹਾਂਜੀ, ਅਸੀਂ ਹੋ ਗਏ ਸੀ ਤਿਆਰ। ਅੱਜ ਸਾਡਾ ਯਾਤਰਾ ਦਾ ਦੂਸਰਾ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਹੀ ਸੀਗੇ। ਰੂਮ ਦੇ ਵਿੱਚੋਂ ਅਸੀਂ ਨਿਕਲ ਰਹੇ ਸੀਗੇ, ਅੱਗੇ ਜਾ ਰਹੇ ਸੀ ਮੱਥਾ ਟੇਕਣਾ। ਪਹਿਲੀ ਵਾਰ ਉੱਠਣ ਦਾ ਪਹਿਲਾਂ ਲਾਇਆ ਸੀ ਟਾਈਮ ਵੀ ਸਵੇਰੇ 6 ਵਜੇ ਚੱਲਾਂਗੇ, ਪਰ ਟਾਈਮ ਹੋ ਗਿਆ ਹੁਣ ਤਕਰੀਬਨ 7:30 ਵੱਜ ਚੁੱਕੇ ਆ। ਹਾਂਜੀ, ਅਸੀਂ ਹੁਣ ਆ ਗਏ ਸੀ ਆਪਣੇ ਰੂਮ ਤੋਂ ਬਾਹਰ। ਬੱਚੇ ਵੀ ਤਿਆਰ ਤੇ ਹੋ ਗਏ ਸੀ। ਪਹਿਲਾਂ ਜਾਣਾ ਸੀਗਾ ਗੁਰਦੁਆਰਾ ਸਾਹਿਬ, ਮੱਥਾ ਟੇਕਣਾ ਸੀ। ਉਸ ਤੋਂ ਬਾਅਦ ਪਲਾਨ ਇਹ ਸੀ ਵੀ ਲੰਗਰ ਛਕਾਂਗੇ। ਲੰਗਰ ਛਕਣ ਤੋਂ ਬਾਅਦ ਫਿਰ ਅਸੀਂ ਸਲਾਹ ਬਣਾਈ ਸੀ ਵੀ ਬੱਚੇ ਕਹਿੰਦੇ ਵੀ ਅਸੀਂ ਪਹਾੜ ਦੇਖ ਕੇ ਆਉਣਾ, ਇਸ ਕਰਕੇ ਵੀ ਸਲਾਹ ਬਣਾਈ ਵੀ ਅਸੀਂ ਨੈਣਾ ਦੇਵੀ ਜਾਣਾ। ਅਸੀਂ ਪਹੁੰਚ ਗਏ ਸੀ ਇੱਧਰਲੇ ਆਪਣਾ ਜਿਹੜਾ ਰਸਤਾ, ਇੱਧਰ ਹੀ ਲੰਗਰ ਵਾਸਤੇ ਪੌੜੀਆਂ ਉਤਰ ਜਾਂਦੀਆਂ ਨੇ ਅਤੇ ਇੱਧਰ ਆ ਜਾਂਦਾ ਆਪਣਾ ਦਸ਼ਮੇਸ਼ ਹਾਲ, ਉਹ ਦੀਵਾਨ ਹਾਲ ਹੈ, ਉਹ ਆ ਜਾਂਦਾ ਗਾ। ਅਸੀਂ ਪਹੁੰਚ ਗਏ ਸੀ ਮੇਨ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਕੇਸ਼ਗੜ੍ਹ ਸਾਹਿਬ। ਆਹ ਦੇਖੋ, ਪੌੜੀਆਂ ਉਤਰ ਰਹੇ ਸੀ ਇੱਥੋਂ। ਆ ਗਿਆ ਸਾਹਮਣੇ ਗੁਰਦੁਆਰਾ ਕੇਸਗੜ੍ਹ ਸਾਹਿਬ। ਅਤੇ ਇੱਥੇ ਨੂਰ ਕਹਿੰਦਾ ਮੈਂ ਖੁਦ ਚੱਪਲਾਂ ਵੀ ਜੁੱਤੇ ਜੋ ਵੀ ਆ ਮੈਂ ਜਮ੍ਹਾਂ ਕਰਵਾ ਕੇ ਆਊਂਗਾ। ਆਪਦੀ ਮੰਮਾ ਨੇ ਕਰਾ ਲਈ ਸੀ ਸੈਟਿੰਗ ਅਤੇ ਜਮ੍ਹਾਂ ਕਰਾ ਕੇ ਆਉਣਗੇ ਜੋੜੇ ਜੁੱਤੀਆਂ ਜੋ ਵੀ ਹੈ। ਆ ਮੀਤੂ ਨੇ ਜਮ੍ਹਾਂ ਕਰਵਾਤੇ ਸੀ ਜੁੱਤੇ। ਸ਼ਹਿਰ ਦੇ ਨੂਰ ਵੀ ਪਿੱਛੇ ਚਲੇ ਗਏ ਸੀ, ਕਹਿੰਦੇ ਅਸੀਂ ਦੇਖ ਕੇ ਆਉਂਦੇ ਵੀ ਕਿਵੇਂ ਹੁੰਦਾ, ਵੀ ਟੋਕਨ ਕਿੱਥੇ ਰੱਖਦੇ, ਕੀ ਹੁੰਦਾ, ਕੀ ਸਿਸਟਮ। ਉਹ ਕਹਿੰਦੇ ਅਸੀਂ ਵੀ ਦੇਖਣਾ ਇਹ। ਆਹ ਦੇਖੋ, ਉਹਨਾਂ ਨੇ ਟੋਕਨ ਫੜ ਲਿਆ ਸੀ। ਹੁਣ ਅਸੀਂ ਆ ਗਏ ਸੀ ਮੇਨ ਗੁਰਦੁਆਰਾ ਸਾਹਿਬ ਦੀ ਕੰਪਲੈਕਸ ਦੇ ਨਜ਼ਦੀਕ। ਆਹ ਦੇਖੋ, ਇਹ ਗੁਰਦੁਆਰਾ ਕੇਸਗੜ੍ਹ ਸਾਹਿਬ, ਬਹੁਤ ਸੋਹਣਾ ਵਿਊ ਲੱਗਦਾ ਇੱਥੇ। ਐਂਟਰੈਂਸ ਦਾ ਲੈ ਲਈ ਸੀ ਇੱਥੋਂ ਅਸੀਂ ਕੜਾਹ ਪ੍ਰਸ਼ਾਦ ਦੀ ਪਰਚੀ। ਹੁਣ ਲਈ ਆ ਕੜਾਹ ਪ੍ਰਸ਼ਾਦ ਦੀ ਪਰਚੀ ਅਤੇ ਕੜਾਹ ਪ੍ਰਸ਼ਾਦ ਵੀ ਲੈ ਲਿਆ ਸੀ। ਹੁਣ ਅਸੀਂ ਚੱਲੇ ਸੀ ਅੰਦਰ ਮੇਨ ਦਰਬਾਰ ਸਾਹਿਬ 'ਚ ਮੱਥਾ ਟੇਕਣ ਵਾਸਤੇ। ਇੱਥੇ ਆ ਰੇਲਿੰਗ ਲੱਗੀ ਆ, ਲੰਗਰ ਦਾ ਰਸਤਾ ਹੈ, ਦੋਨੋਂ ਦੋ ਸਾਈਡਾਂ ਤੋਂ ਲੰਗਰ ਦਾ ਰਸਤਾ ਇੱਧਰ। ਇੱਥੇ ਅਸੀਂ ਪੈਰ ਵਗੈਰਾ ਧੋ ਕੇ ਆਪਣੇ ਚਲੇ ਗਏ ਸੀ ਅੰਦਰ ਦਰਬਾਰ ਸਾਹਿਬ ਦੇ। ਬਹੁਤ ਸੋਹਣਾ ਵੀ ਬਣਿਆ ਹੋਇਆ। ਇੱਥੇ ਬੱਚਿਆਂ ਨੇ ਕਰਾਈਆਂ ਫੋਟੋਆਂ ਕਲਿੱਕ ਅਤੇ ਫਿਰ ਅਸੀਂ ਗਏ ਅੰਦਰ। ਮਨ੍ਹਾ ਕੀਤਾ ਹੈ ਮੋਬਾਇਲ ਫੋਨ ਯੂਜ਼ ਕਰਨ ਦਾ, ਇੱਥੇ ਲਿਖ ਕੇ ਵੀ ਲਗਾਇਆ ਹੋਇਆ, ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਦੇ ਅੰਦਰ ਮੋਬਾਇਲ ਫੋਨ ਬੰਦ ਰੱਖੋ ਜੀ। ਅਸੀਂ ਫੋਨ ਆਪਣਾ ਸਵਿਚ ਆਫ ਕਰਤੇ। ਥੋੜ੍ਹੀ ਥੋੜ੍ਹੀ ਵੀਡੀਓ ਅਸੀਂ ਸ਼ੂਟ ਕੀਤੀ ਸੀ, ਲੇਕਿਨ ਅੰਦਰ ਨਹੀਂ ਬਣਾਈ। ਆ ਗਏ ਬੱਚੇ ਸਰੋਵਰ ਦੇਖ ਰਹੇ ਦੂਰੋਂ, ਬਹੁਤ ਵਧੀਆ ਸਰੋਵਰ ਲੱਗ ਰਿਹਾ ਸੀ। ਨਾਲ ਹੀ ਉਹ ਬੱਸ ਸਟੈਂਡ ਬਣਿਆ ਹੋਇਆ, ਉਹ ਗੱਡੀਆਂ ਖੜ੍ਹੀਆਂ ਨੇ। ਇਸੇ ਰਸਤੇ ਅਸੀਂ ਉਦੋਂ ਆਏ ਸੀਗੇ। ਐਂ ਪੂਰਾ ਵਧੀਆ ਵਿਊ ਬਣਿਆ ਹੋਇਆ, ਪੂਰੀ ਹਾਈਟ 'ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਅਸੀਂ ਮੱਥਾ ਟੇਕ ਲਿਆ ਸੀਗਾ, ਹੁਣ ਚੱਲੇ ਸੀ ਬਾਹਰ। ਧੁੱਪ ਦਾ ਰਿਫਲੈਕਸ਼ਨ ਜਿਹਾ ਬਹੁਤ ਜ਼ਿਆਦਾ ਆ ਰਿਹਾ ਸੀਗਾ, ਇਸ ਕਰਕੇ ਕੁਛ ਕਲੀਅਰ ਨਹੀਂ ਵੀ ਨਹੀਂ ਦਿਖ ਰਿਹਾ, ਕਿਉਂਕਿ ਧੁੱਪ ਦੀ ਜ਼ਿਆਦਾ ਰਿਫਲੈਕਸ਼ਨ ਕਾਰਨ ਸਹੀ ਨਹੀਂ ਦਿਖ ਰਿਹਾ। ਹੁਣ ਅਸੀਂ ਚੱਲੇ ਸੀ ਗੁਰਦੁਆਰਾ ਦਮਾਲਗੜ੍ਹ ਸਾਹਿਬ ਵਾਸਤੇ ਮੱਥਾ ਟੇਕਣ ਦੇ ਲਈ।
ਇੱਥੋਂ ਦਿਖਾਉਂਦੇ ਤੁਹਾਨੂੰ। ਪਹਿਲਾਂ ਉੱਥੋਂ ਵੀ ਨੋਰਮਲ ਵੀ ਉੱਤਰ ਕੇ ਜਾਣਾ ਪੈਂਦਾ ਸੀ, ਪਰ ਹੁਣ ਇੱਥੇ ਆ ਬ੍ਰਿਜ ਬਣਾ ਦਿੱਤਾ ਗਿਆ। ਉਹ ਇਹ ਬ੍ਰਿਜ ਬਣਾਇਆ ਲੋਹੇ ਦਾ, ਇਹਦੇ ਉੱਪਰ ਦੀ ਆਪਾਂ ਨਿਕਲ ਕੇ ਗੁਰਦੁਆਰਾ ਦਮਾਲਗੜ੍ਹ ਸਾਹਿਬ ਜਾ ਸਕਦੇ ਹਾਂ। ਪਹਿਲਾਂ ਥੱਲੇ ਉਤਰ ਕੇ ਆਉਣਾ ਪੈਂਦਾ ਸੀ, ਉਹ ਅੰਦਰ ਜਾਣ ਦਾ ਰਸਤਾ ਇੱਧਰ ਸੀਗਾ। ਉੱਥੇ ਵੀ ਬਹੁਤ ਸਕੂਨ ਮਿਲਿਆ ਮੱਥਾ ਟੇਕ ਕੇ। ਇਸ ਜਗ੍ਹਾ 'ਤੇ ਬਾਬਾ ਅਜੀਤ ਸਿੰਘ ਜੀ ਨੇ ਪਹਿਲੀ ਵਾਰ ਦਮਾਲਾ ਸਜਾਇਆ ਸੀ ਆਪਣੇ ਸਿਰ ਉੱਪਰ, ਤਾਂ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਦਮਾਲਗੜ੍ਹ ਸਾਹਿਬ ਰੱਖਿਆ ਗਿਆ। ਆਹ ਸੈਟੇਲਾਈਟ ਵਾਲੀ ਇੱਕ ਛਤਰੀ ਲੱਗੀ ਹੋਈ ਆ, ਡਿਸ਼, ਆਪਾਂ ਤਾਂ ਪਿੰਡਾਂ 'ਚ ਛਤਰੀ ਹੀ ਕਹਿ ਦਿੰਦੇ ਹਾਂ। ਆਹ ਪਹਾੜ ਦਿਖ ਰਹੇ ਸੀ ਦੂਰੋਂ, ਨੈਣਾ ਦੇਵੀ ਦਾ ਮੰਦਿਰ ਵੀ ਸੀ ਪਹਾੜੀ ਉੱਪਰ ਬਣਿਆ ਹੋਇਆ। ਬੱਚੇ ਕਹਿ ਵੀ ਰਹੇ ਸੀ, ਕਹਿੰਦੇ ਅਸੀਂ ਵੀ ਜਾਣਾ ਉੱਥੇ ਘੁੰਮਣ ਵਾਸਤੇ। ਸ਼ੈਲੂ ਨੂੰ ਇੱਥੇ ਆਉਂਦਾ, ਆਈ ਵਾਰੀ ਐਂ ਭੱਜਦੇ ਹੁੰਦੇ ਆ ਇਹ ਇੱਥੋਂ। ਆਹ ਦੇਖ, ਉਹ ਵੀ ਭੱਜ ਕੇ ਜਾ ਰਿਹਾ, ਆਹ ਨੀਚੇ ਚੱਲ ਗਿਆ। ਐਂ ਭੱਜਦੇ ਆ ਹਰ ਵਾਰ ਇਹ। ਹਾਂਜੀ, ਲੰਗਰ ਪ੍ਰਸ਼ਾਦਾ ਛਕ ਕੇ ਹੁਣ ਅਸੀਂ ਆ ਗਏ ਸੀ ਨੈਣਾ ਦੇਵੀ ਵਾਸਤੇ ਚੱਲ ਪਏ ਸੀ। ਬੱਸ ਲੈ ਲਈ ਸੀ ਅਸੀਂ, ਗੱਡੀ ਮੈਨੂੰ ਲੈ ਕੇ ਨਹੀਂ ਆਉਣ ਦਿੱਤੀ, ਕਹਿੰਦੇ ਨਾ ਤੇਰੀ ਡਰਾਈਵਿੰਗ ਨਹੀਂ ਠੀਕ ਹੈਗੀ, ਗੱਡੀ ਨਹੀਂ ਲੈ ਕੇ ਜਾਣੀ ਤੇ ਆਪਾਂ ਬੱਸ 'ਚ ਹੀ ਜਾਵਾਂਗੇ। ਚਲੋ ਫਿਰ ਅਸੀਂ ਬੱਸ ਦੇ ਵਿੱਚ ਹੀ ਆ ਗਏ ਸੀਗੇ। ਪਹੁੰਚ ਗਏ ਸੀ ਅਸੀਂ ਨੈਣਾ ਦੇਵੀ। ਹਾਂਜੀ, ਅਸੀਂ ਬੱਸ ਸਟੈਂਡ 'ਤੇ ਆ ਕੇ ਲੈ ਲਈ ਸੀ ਟੈਕਸੀ ਮੰਦਰ ਜਾਣ ਵਾਸਤੇ। ਇਹਦਾ ਟੈਕਸੀ ਦਾ ਟੋਟਲ ਕਿਰਾਇਆ ਸੀ 30 ਰੁਪਏ ਪਰ ਹੈੱਡ ਲੈ ਰਹੇ ਸੀ। ਵੀ ਅਸੀਂ ਹੈਗੇ ਸੀ ਚਾਰ, ਟੋਟਲ ਸਾਡੇ ਲੱਗੇ 120 ਰੁਪਈਏ। 120 ਰੁਪਈਏ ਅਸੀਂ ਪੇ ਕੀਤੇ। ਸਾਨੂੰ ਬਿਲਕੁਲ ਜਿਹੜਾ ਮੰਦਰ ਬਣਿਆ ਹੋਇਆ ਉਹਦੇ ਕੋਲ ਲੈ ਗਿਆ। ਇੱਥੋਂ ਤਕਰੀਬਨ ਮੰਦਰ ਉਹ ਵੀ 1 ਕਿਲੋਮੀਟਰ ਜਾਂ 1.5 ਕਿਲੋਮੀਟਰ ਦੇ ਕਰੀਬ ਹੋਊਗਾ। ਇੱਥੋਂ ਜ਼ਿਆਦਾ ਚੜ੍ਹਨਾ ਉਤਰਨਾ ਔਖਾ ਹੋ ਜਾਂਦਾ, ਪੌੜੀਆਂ ਬਹੁਤ ਜ਼ਿਆਦਾ ਨੇ। ਨਾਲ ਫਿਰ ਬੱਚੇ ਵੀ ਸੀ, ਬੈਠੀ ਜਾਂਦੇ ਰਹਿੰਦੇ ਵਾਰ ਵਾਰ, ਤਾਂ ਕਰਕੇ ਅਸੀਂ ਨੇ ਇੱਥੋਂ ਗੱਡੀ ਹਾਇਰ ਕਰ ਲਈ ਸੀ ਅਤੇ ਉਹ 'ਚ ਬੈਠ ਕੇ ਚਲੇ ਗਏ। ਬਹੁਤ ਵਧੀਆ ਐਂ ਵੀ ਲੱਗ ਰਿਹਾ ਸੀ ਵਿਊ ਉੱਪਰੋਂ ਦੇਖਣ ਨੂੰ। ਠੰਡ ਵੀ ਲੱਗ ਰਹੀ ਸੀ, ਠੰਡਕ ਜਿਹੀ ਮਹਿਸੂਸ ਹੋ ਰਹੀ ਸੀ, ਕਿਉਂਕਿ ਥੱਲੇ ਸੀ ਤੇ ਗਰਮੀ ਸੀ, ਉੱਪਰ ਥੋੜ੍ਹਾ ਜਿਹਾ ਵੀ ਠੰਡਾ ਜਿਹਾ ਮਹਿਸੂਸ ਹੋ ਰਿਹਾ ਸੀਗਾ। ਦੇਖ ਕੇ ਐਂ ਬਹੁਤ ਵਧੀਆ ਲੱਗ ਰਿਹਾ ਸੀਗਾ। ਕਿਉਂਕਿ ਗੱਡੀ ਲਿਆਉਣ ਨੂੰ ਤਾਂ ਕੋਈ ਵੱਡੀ ਗੱਲ ਨਹੀਂ, ਰਸਤਾ ਠੀਕ ਹੈ, ਮੈਂ ਵੀ ਲੈ ਕੇ ਆ ਸਕਦੀ, ਪਰ ਮੈਨੂੰ ਮਨਾ ਕਰਤਾ ਸੀ ਬੱਚਿਆਂ ਨੇ, ਕਹਿੰਦੇ ਚਲੋ ਨਹੀਂ ਲੈ ਕੇ ਜਾਂਦੇ। ਮੈਂ ਕਿਹਾ ਚਲੋ ਫਿਰ ਠੀਕ ਹੈ, ਮੰਨਣੀ ਵੀ ਚਾਹੀਦੀ ਹੈ। ਜਦੋਂ ਕੋਈ ਕਹੇ, ਚਾਰ ਬੰਦੇ ਇਕੱਠੇ ਹੋ ਕੇ ਕਹਿਣ, ਉਹ ਗੱਲ ਮੰਨ ਲੈਣੀ ਚਾਹੀਦੀ ਹੈ। ਫਿਰ ਮੈਂ ਗੱਡੀ ਪਹੁੰਚ ਗਏ ਸੀ ਸ਼ੈਲੂ ਹੋਰੀਂ। ਗੋਬਿੰਦ ਸਾਗਰ ਝੀਲ ਆ ਜਿਹੜੀ, ਕਿੱਡੀ ਵੱਡੀ ਆ। ਹਾਂਜੀ, ਮੱਥਾ ਅਸੀਂ ਟੇਕ ਲਿਆ ਸੀ ਮੰਦਿਰ ਦੇ ਵਿੱਚ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਇਸ ਕਰਕੇ ਉੱਤੇ ਕੈਮਰਾ ਵਗੈਰਾ ਨਹੀਂ ਚਲਾਇਆ। ਵੈਸੇ ਵੀ ਕੈਮਰਾ ਚਲਾਉਣ ਦਾ ਇੰਨਾ ਟਾਈਮ ਹੀ ਨਹੀਂ ਹੁੰਦਾ। ਟੋਟਲੀ 1 ਜਾਂ 2 ਸੈਕਿੰਡ ਇੱਥੇ ਉਹ ਰੁਕਣ ਦਿੰਦੇ ਆ ਮੰਦਿਰ ਦੇ ਵਿੱਚ, ਨਾਲ ਦੀ ਨਾਲ ਬੰਦੇ ਨੂੰ ਬਾਹਰ ਕੱਢ ਦਿੰਦੇ ਆ। ਅਸੀਂ 2-3 ਘੰਟੇ ਸਾਨੂੰ ਵੇਟ ਕੀਤਾ ਮੱਥਾ ਟੇਕਣ ਵਾਸਤੇ, ਪਰ ਫਿਰ ਵੀ ਫਿਰ ਅਸੀਂ ਨਾਲ ਦੀ ਨਾਲ ਬਾਹਰ ਆ ਗਏ ਸੀ। ਐਵੇਂ ਵੀਡੀਓ ਮੈਂ ਬਾਹਰ ਆ ਕੇ ਸ਼ੂਟ ਕੀਤੀ ਸੀ। ਨੂਰੀ ਹੋਰੀ ਕਰੀ ਜਾਂਦੇ ਸ਼ਾਪਿੰਗ ਆ, ਟਿੱਕਾ ਨਹੀਂ ਲਾਉਂਦੇ।
ਹਾਂਜੀ, ਮੱਥਾ ਟੇਕ ਕੇ ਅਸੀਂ ਦੁਬਾਰਾ ਫਿਰ ਉਹੀ ਗੱਡੀ ਦੇ ਵਿੱਚ ਦੁਬਾਰਾ ਚਲੇ ਗਏ ਸੀ ਵਾਪਸ ਬੱਸ ਸਟੈਂਡ ਦੀ ਸਾਈਡ। ਬੱਚੇ ਕਹਿੰਦੇ ਸਾਨੂੰ ਵੀ ਭੁੱਖ ਲੱਗੀ ਹੈ। ਮੈਂ ਉਹਨਾਂ ਨੂੰ ਕਿਹਾ ਚਲੋ ਵੀ ਜਾ ਕੇ ਨੀਚੇ ਖਾਂਦੇ ਹਾਂ। ਅਤੇ ਫਿਰ ਅਸੀਂ ਹੌਲੀ ਹੌਲੀ ਚੱਲਦੇ ਰਹੇ। ਇੱਥੇ ਵੀ ਠੀਕ ਹੈ, ਗੱਡੀਆਂ ਵੀ ਠੀਕ ਰੇਟ 'ਤੇ ਮਿਲ ਜਾਂਦੀਆਂ ਨੇ, ਨਹੀਂ ਤਾਂ ਵੀ ਬਹੁਤ ਜ਼ਿਆਦਾ ਵੀ ਮਹਿੰਗਾ ਕਿਰਾਇਆ ਪੈਂਦਾ। ਇੱਥੇ ਠੀਕ ਲੱਗਿਆ ਵੀ 30 ਰੁਪਏ ਨਾਲ ਇੰਨਾ ਵੀ ਆਪਣਾ ਟਾਈਮ ਵੀ ਬਚ ਜਾਂਦਾ ਅਤੇ ਐਨਰਜੀ ਵੀ ਕਾਫੀ ਬਚ ਜਾਂਦੀ ਆ। ਅਸੀਂ ਦੁਬਾਰਾ ਫੇਰ ਆਪਣੇ ਪਹੁੰਚ ਗਏ ਉੱਥੇ ਅਨੰਦਪੁਰ ਸਾਹਿਬ। ਅਸੀਂ ਆ ਕੇ ਹੁਣ ਅਸੀਂ ਕੀਤਾ ਸੀ ਖਾਣੇ ਦਾ ਔਡਰ। ਬੱਚੇ ਕਹਿੰਦੇ ਅਸੀਂ ਨਾਨ ਖਾਣੇ ਆ, ਫਿਰ ਨਾਨ ਦਾ ਔਡਰ ਕਰਤਾ। ਸਾਡੇ ਨਾਨ, ਸਾਡਾ ਵੀ ਔਡਰ ਆ ਗਿਆ। ਆਹ ਨਾਨ ਹੋ ਗਿਆ, ਇਹਨੂੰ ਬਹੁਤ ਮਿਸ ਕਰ ਰਿਹਾ ਸੀ ਬਹੁਤ ਟਾਈਮ ਦਾ।
ਨੂਰ ਨੇ ਮੰਗਵਾਇਆ ਹੈਗਾ ਪਲੇਨ ਡੋਸਾ, ਪਤਾ ਨਹੀਂ ਇਹਦਾ ਕਿਹੋ ਜਿਹਾ ਟੇਸਟ ਹੋਊਗਾ। ਤੇ ਅਸੀਂ ਤਾਂ ਖਾ ਲਿਆ ਆਪਦਾ ਖਾਣਾ ਸੀਗਾ ਜਿਹੜਾ।
ਹਾਂਜੀ, ਖਾਣਾ ਖਾ ਕੇ ਅਸੀਂ ਦੁਬਾਰਾ ਜਾ ਕੇ ਆਪਣੇ ਰੂਮ ਦੇ ਵਿੱਚ ਸੌਂ ਗਏ ਸੀ ਅਤੇ ਸ਼ਾਮ ਨੂੰ ਉੱਠੇ, ਫਿਰ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਵਾਸਤੇ ਇੱਥੇ ਲੰਗਰ ਛਕਿਆ। ਨਾਲ ਹੀ ਅਸੀਂ ਕੀਤੇ ਸੀ ਅੱਜ ਸ਼ਾਸਤਰਾਂ ਦੇ ਦਰਸ਼ਨ।
ਕਾਲ ਵੀ ਵਾਕਾ ਨਾ ਕਰ ਸਕਿਆ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ। ਸਿਰ ਲਿਜਾ ਕੇ ਸਤਿਗੁਰ ਦੇ ਚਰਨਾਂ ਵਿੱਚ ਭੇਟਾ ਕੀਤਾ। ਸਤਿਗੁਰੂ ਜੀ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਸੀ, ਉਸ ਦਾ ਵੱਢਿਆ ਹੋਇਆ ਸਿਰ ਆਪ ਜੀ ਦੀ ਕਿਰਪਾ ਸਦਕਾ ਮਿੱਟੀ ਵਿੱਚ ਰੁਲ ਰਿਹਾ। ਸੰਤ ਜੀ, ਅਸੀਂ ਜਦੋਂ ਕੋਈ ਕਾਰਜ ਕਰਦੇ ਨਾ, ਅਸੀਂ ਬੜੇ ਹੰਕਾਰ ਨਾਲ ਮੈਂ ਨਾ ਕਹਿੰਦੇ ਵੀ। ਉਹਦਾ ਨਾਮ ਹੈ ਸੰਤ ਜੀ ਬੰਦੂਕ, ਜਿਹਦੇ ਮੁੱਠੇ ਉੱਤੇ ਲਿਖਿਆ ਉਰਦੂ ਅੱਖਰਾਂ ਵਿੱਚ ਕਾਰਖਾਨਾ ਲਾਹੌਰ। ਕਿਸੇ ਲਾਹੌਰ ਦੇ ਮਿਸਤਰੀ ਸਿੰਘ ਨੇ ਤਿਆਰ ਬਰ ਤਿਆਰ ਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟਾ ਕੀਤੀ, ਬੇਨਤੀ ਕੀਤੀ, ਸਤਿਗੁਰੂ ਜੀ, ਇਸ ਬੰਦੂਕ ਦਾ ਨਿਸ਼ਾਨਾ ਬੜਾ ਅਚੂਕ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ, ਕਈ ਜੰਗਾਂ ਯੁੱਧਾਂ ਵਿੱਚ ਵਰਤਿਆ ਵੀ, ਅਜੇ ਵੀ ਨਵੀਂ ਦੀ ਨਵੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਤੋੜੇਦਾਰ ਬੰਦੂਕ, ਜਿਸ ਤੇ ਆਪ ਜੀ ਨੇ। ਇਹ ਸ਼ਸਤਰ ਦਾ ਨਾਮ ਹੈ ਜੀ ਸੈਫ, ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, 1450 ਸਾਲ ਦੇ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਇਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਮਾ, ਬੀਬੀ ਫਾਤਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ। ਉਹਨਾਂ ਦੇ ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ ਚੰਦਰਮਾ ਸਿਤਾਰੇ ਦੇ ਉੱਤੇ ਉਕਰੇ ਹੋਏ ਹਨ। ਇਹ ਸ਼ਸਤਰ ਕਰਬਲਾ ਦੇ ਮੈਦਾਨ ਅੰਦਰ ਵਰਤਿਆ ਗਿਆ, ਜਿੱਥੇ ਬੀਬੀ ਫਾਤਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਮਾ ਨੇ ਆਪਣੇ ਪੁੱਤਰ, ਇਹ ਦੋਨੋਂ ਸ਼ਸਤਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਮਰ ਕੱਸਦੇ ਹਨ। ਸੰਤ ਜੀ, ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸ਼ਸਤਰ ਦਾ ਨਾਮ ਹੈ ਸ਼ਮਸ਼ੀਰੇ ਤੇਗ। ਜੋ ਦੁਸ਼ਮਣਾਂ ਨੇ ਆਪਣੇ ਸਰੀਰ ਦੇ ਉੱਤੇ ਬਰੀਕ ਲੋਹੇ ਦੀਆਂ ਤਾਰਾਂ ਦੇ ਬਣੇ ਹੋਏ ਕੋਟ ਪਹਿਨੇ ਹੁੰਦੇ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਦਾਅ ਆਹਨੀ, ਜੋ ਦੁਸ਼ਮਣਾਂ ਨੇ ਆਪਣੇ ਸਿਰ ਦੇ ਉੱਤੇ ਲੋਹੇ ਦੇ ਟੋਪ ਪਹਿਨੇ ਹੁੰਦੇ।
ਉੱਥੇ ਗੁਰਬਾਣੀ ਸਾਡਾ ਗੁਰੂ ਹੈ, ਜਿਸ ਨਾਲ ਅਸੀਂ ਅਥਾਹ ਪਿਆਰ ਕਰਦੇ ਹਾਂ। ਇਸ ਅਵਸਰ ਦੇ ਉੱਤੇ ਆਪ ਜੀ ਨੇ ਗੁਰਬਾਣੀ ਉਕਰੀ ਹੈ, ਇਸ ਕਰਕੇ ਇਸ ਨੂੰ ਅਸੀਂ ਆਪਣੇ ਦੁਮਾਲਿਆਂ ਵਿੱਚ ਸਜਾਇਆ ਕਰਾਂਗੇ। ਕਾਫੀ ਸਮਾਂ ਚੱਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੁਮਾਲਿਆਂ ਵਿੱਚ ਸਜਦਾ ਰਿਹਾ ਸੰਤ ਜੀ, ਜਿਸ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਅਸੀਂ ਜੋ ਘਰਾਂ ਵਿੱਚ ਗੁਰਬਾਣੀ ਦੀ ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਹਨ, ਉਹਨਾਂ ਨੂੰ ਪੜ੍ਹਨ ਦਰਸ਼ਨ ਤੋਂ ਕਰਨ ਤੋਂ ਉਪਰੰਤ ਸੋਹਣੇ ਸੁਚੱਜੇ ਕੱਪੜੇ ਵਿੱਚ ਲਪੇਟ ਕੇ ਸਰਾਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਵੇ। ਤੁਰਦਿਆਂ ਫਿਰਦਿਆਂ ਕਿਤੇ ਰਸਤੇ ਵਿੱਚ ਕਿਸੇ ਵਿਆਹ ਕਾਰਡ ਦੇ ਉੱਤੇ, ਕਿਸੇ ਕਾਗਜ਼ ਦੇ ਉੱਤੇ ਤੁਹਾਨੂੰ ਗੁਰਬਾਣੀ ਦੀ ਪੰਕਤੀ ਲਿਖੀ ਮਿਲ ਜਾਵੇ ਨਾ ਸੰਗਤ ਜੀ, ਉਹਨੂੰ ਚੁੱਕ ਕੇ ਆਪਣੇ ਘਰ ਲਿਜਾਇਆ ਕਰੋ, ਉਹਦਾ ਸੰਸਕਾਰ ਕਰਕੇ ਉਸ ਦੀ ਰਾਖ ਨੂੰ ਜਲ ਪ੍ਰਵਾਹ ਕਰ ਦਿਓ। ਜਿੰਨਾ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਓਨੀ ਹੀ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇਗੀ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਪਵਿੱਤਰ ਢਾਲ ਜੋ ਗੈਂਡੇ ਦੇ ਖੱਲ ਦੀ ਬਣੀ ਹੈ ਸੰਗਤ ਜੀ, ਜਿਸ ਨੂੰ ਬਣੀ ਨੂੰ 350 ਸਾਲ ਤੋਂ ਵੱਧ ਸਮਾਂ ਹੋ ਗਿਆ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਤੇ ਕਾਰਗਰ ਨਹੀਂ ਹੋ ਸਕਦਾ ਸੀ, ਸਾਰ ਪਾਰ ਨਹੀਂ ਹੋ ਸਕਦਾ ਸੀ, ਅਜੇ ਵੀ ਨਵੀਂ ਦੀ ਨਵੀਂ ਹੈ। ਪਵਿੱਤਰ ਢਾਲ ਸੁਨਹਿਰੀ ਚੱਕਰ ਜਿਸ ਦੇ ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਵੱਡਾ ਬਰਛਾ ਜੋ ਵਜਨ ਵਿੱਚ ਕਾਫੀ ਭਾਰੀ ਹੈ, ਖੱਬੇ ਹੱਥ ਵਿੱਚ ਛੋਟੀ ਬਰਛੀ। ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੇ ਸ਼ਸਤਰ ਸੰਤ ਜੀ, ਜਿਨ੍ਹਾਂ ਨੂੰ ਸਤਿਗੁਰੂ ਜੀ ਘੋੜੇ ਜਾਂ ਹਾਥੀ ਤੇ ਸਵਾਰ ਹੋ ਹੱਥੋਂ ਛੱਡ ਕੇ ਚਲਾਇਆ ਕਰਦੇ, ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਵੀ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ। ਵੱਡਾ ਬਰਛਾ, ਛੋਟੀ ਬਰਛੀ, ਇਹਨਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ।
ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ ਹੈ ਜੀ, ਜਿਹਦੀ ਲੰਬਾਈ 46 ਇੰਚ ਹੈ। ਸਤਿਗੁਰਾਂ ਨੇ ਜੋ ਜੰਗ ਯੁੱਧ ਕੀਤੇ, ਉਹਨਾਂ ਵਿੱਚ ਇਸ ਪਾਵਨ ਪਵਿੱਤਰ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ ਜੀ, ਜਿਸ ਉੱਤੇ ਲਿਖਿਆ ਹੋਇਆ ਹੈ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਤੇਗ ਬਹਾਦਰ ਸੰਮਤ 1713। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ। ਜਦੋਂ ਸਤਿਗੁਰੂ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਤਾਂ ਭਾਈ ਤਰਲੋਕ ਸਿੰਘ ਨੇ ਸਤਿਗੁਰਾਂ ਦੀ ਅਥਾਹ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਇਹ ਸ੍ਰੀ ਸਾਹਿਬ ਸਤਿਗੁਰਾਂ ਨੇ ਭਾਈ ਤਰਲੋਕ ਸਿੰਘ ਨੂੰ ਬਖਸ਼ਿਸ਼ ਕੀਤੀ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਭਗਉਤੀ ਜੀ ਸਹਾਇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ 10, ਦੂਸਰੇ ਪਾਸੇ ਪਾਤਸ਼ਾਹੀ 10, ਇਹਦੇ ਮੁੱਠੇ ਉੱਤੇ ਲਿਖਿਆ ਅਕਾਲ ਸਹਾਇ। ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ ਜੀ।
ਬੋਲੇ।
ਭਾਈ ਸਾਹਿਬ ਦੇ ਸੱਜੇ ਹੱਥ ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਪਿੰਡ ਬਡਰੁੱਖਾਂ ਤੋਂ ਪ੍ਰਾਪਤ ਹੋਈ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਕਮਰ ਕੀ ਤਲਵਾਰ ਹੈਗੀ, ਬਦੇ ਦੇਗ ਤੇ ਜਾਂ ਤੇਗ ਤੇ। ਇਹਦੇ ਮੁੱਠੇ ਉੱਤੇ ਲਿਖਿਆ ਹੈ ਗੁਰੂ ਨਾਨਕ ਸਰਬ ਸਿੱਖਾਂ ਨੂੰ ਸਹਾਇ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ, ਜਦੋਂ ਸਤਿਗੁਰੂ ਜੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਹੁੰਦੇ ਹੋਏ ਆਪਣਾ ਸਰਬੰਸ ਵਾਰ ਕੇ ਰਾਏਕੋਟ ਦੀ ਪਾਵਨ ਧਰਤੀ ਤੇ ਪਹੁੰਚੇ ਤਾਂ ਰਾਏ ਕਿਲ੍ਹੇ ਨੇ ਸਤਿਗੁਰਾਂ ਦੀ ਖਾਸ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਸ੍ਰੀ ਸਾਹਿਬ ਸਤਿਗੁਰਾਂ ਨੇ ਰਾਏ ਕਿਲ੍ਹੇ ਨੂੰ ਬਖਸ਼ਿਸ਼ ਕੀਤੀ। ਇਹ ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਛੋਟਾ ਬਰਛਾ, ਲੱਕੜੀ ਦੇ ਦਸਤੇ ਵਾਲਾ, ਜਿਸ ਨੂੰ ਭਾਲਾ ਵੀ ਆਖਿਆ ਜਾਂਦਾ ਹੈ, ਜਿਹਦੀ ਲੰਬਾਈ 36 ਇੰਚ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦਾ ਨਿੱਜੀ ਸਹਾਇਕ ਸ਼ਸਤਰ ਹੱਥੋਂ ਛੱਡ ਕੇ ਵੀ ਚਲਾਉਣ ਵਾਲਾ। ਜੋ ਬਾਕੀ ਸ਼ਸਤਰ ਵਸਤਰਾਂ ਸੰਗਤ ਜੀ, ਜਦੋਂ ਆਪ ਜੀ ਤੰਬੂ ਸਾਹਿਬ ਦੀਆਂ ਪਰਿਕਰਮਾ ਕਰੋਗੇ, ਸੱਜੇ ਪਾਸੇ ਸ਼ੀਸ਼ੇ ਰਾਹੀਂ ਇੱਕ ਬਾਕਸ ਦੇ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਤੀਰ ਲੱਕੜੀ ਦੇ ਕਾਨੇ ਦੇ ਦਸਤੇ ਵਾਲੇ, ਇੱਕ ਤੀਰ ਸਰਬਲੋਹ ਦਾ, ਇੱਕ 3 ਇੰਚ ਦੀ ਸ੍ਰੀ ਸਾਹਿਬ, ਇੱਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕਰ ਕਮਲਾਂ ਦਾ। ਘੋੜਿਆਂ ਤੋਂ।
ਹਾਂਜੀ, ਹੁਣ ਅਸੀਂ ਸ਼ਸਤਰ ਦਰਸ਼ਨ ਕਰ ਲਏ ਸੀ, ਬਹੁਤ ਵਧੀਆ ਵੀ ਦ੍ਰਿਸ਼ ਸੀਗਾ। ਹੁਣ ਜਾਵਾਂਗੇ, ਲੰਗਰ ਛਕਾਂਗੇ।
ਤੂੰ ਠਾਕੁਰ।
ਪੂਰੀ ਗਿਆ ਜੀ ਹੁਣ ਜੁੱਤੇ ਲੈਣ ਵਾਸਤੇ, ਤੇ ਦੇਖਦਾ ਕਿਵੇਂ ਲੈ ਕੇ ਆਉਂਦਾ। ਲੈ ਕੇ ਆ ਗਿਆ।